ਲਿਆ ਲਿਆ ਤੂੰ ਮਾਰ ਤਲਾਕ।
ਉਹ ਮੇਰੇ ਤੇ ਗੱਲ ਸੁਣੋ।
ਉਹ ਨਹੀਂ ਤੂੰ ਅੰਦਰ
ਉਹ ਪਤਾ ਕਿੰਨਾ ਉਹ ਬੰਦੇ ਇੱਥੇ ਰਿਹਾ, ਇੱਕ ਮਿੰਟ ਦੀ ਗੱਲ ਆ।
ਉਹ ਨਹੀਂ ਕੋਈ ਉਹ ਸਾਰੇ
ਬਿਲਕੁਲ ਕੋਈ ਜੇ ਸਾਡੇ ਤੋਂ ਕੋਈ ਵੀ ਹੋਊ ਤਾਂ
ਉਹ ਕਹਿੰਦੇ ਸਾਡੇ ਵੱਲੋਂ ਕੋਈ ਨਹੀਂ, ਸਾਡੇ ਘਰੇ ਆਓ ਤੁਸੀਂ।
ਉਹ ਨਹੀਂ ਘਰੇ ਫਿਰ ਚੱਲ ਜਾਂਗੇ, ਪਹਿਲੋਂ ਗੱਲ ਇੱਥੇ ਕਰ।
ਗੱਲ ਕਰਨੀ
ਕੋਈ ਨਹੀਂ, ਕੋਈ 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 ਵੀ ਤੁਹਾਡਾ ਹੀ ਆ ਜੀ। ਅਸੀਂ ਤਾਂ ਸਾਡੀ ਗੱਲ ਤੁਸੀਂ ਤੁਹਾਡੇ ਕੋਲ ਅਸੀਂ
ਯਾਰ ਪਿੱਛੇ ਪਿੱਛੇ ਰੋਕ।
ਜਿਤਾਇਆ, ਬੜਾ ਮਾਣ ਦਿੱਤਾ।
ਥੋੜਾ ਪਿੱਛੇ ਹੋ ਵੀਰ। ਭਾਈ, ਮਾੜਾ ਉੱਪਰ ਚੱਕੋ।
ਪਰ ਅੱਜ ਜੋ ਸਾਡੇ ਨਾਲ ਸੈਂਟਰ ਸਰਕਾਰ ਕਰ ਰਹੀ ਆ, ਤੇਈ ਫਸਲਾਂ ਤੇ ਐਮਐਸਪੀ ਗਰੰਟੀ
ਭਾਈ ਬੈਠੋ।
ਬਹਿ ਜਾ ਉੱਥੇ।
ਦੇਵਾਂਗੇ ਤੇ ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ।
ਉਹ ਪਿੱਛੇ ਮੁੰਡਿਆਂ ਨੂੰ ਬੁਲਾ ਲਓ।
ਜੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਸ਼ਬਦ ਕਹਿ ਕੇ ਮੁੱਕਰ ਜਵੇ ਤੇ ਫਿਰ ਆਮ ਇਨਸਾਨ ਦਾ ਕੀ ਹਾਲ ਹੋਊ?
ਲਿਓ।
ਅੱਜ ਉਹ ਕਾਨੂੰਨ ਡਰਾਈਵਰਾਂ ਦੇ ਖਿਲਾਫ ਲੈ ਆਂਦਾ ਜਿਹਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ। ਮੋਦੀ ਸਾਹਿਬ ਨੇ ਕਿਹਾ ਸੀਗਾ ਪੰਦਰਾਂ ਪੰਦਰਾਂ ਲੱਖ ਰੁਪਈਆ ਬਾਹਰੋਂ ਵਿਦੇਸ਼ਾਂ ਤੋਂ ਮੰਗਾ ਕੇ ਤੁਹਾਡੇ ਲੋਕਾਂ ਦੇ ਗਰੀਬਾਂ ਦੇ ਖਾਤਿਆਂ 'ਚ ਪਾਵਾਂਗੇ। ਉਹਨਾਂ ਗੱਲਾਂ ਤੋਂ ਭੱਜ ਗਏ। ਅੱਜ ਸਾਡਾ ਲਹੂ ਪੀਣ ਤੇ ਤੁਲਿਆ ਆ ਬਾਰਡਰ ਤੇ। Punjab ਦੇ ਕਿਸਾਨ ਨੇ ਜਦੋਂ ਦੇਸ਼ ਭੁੱਖਮਰੀ ਨਾਲ ਜੂਝ ਰਿਹਾ ਸੀਗਾ, ਉਦੋਂ ਪੂਰਾ ਢਿੱਡ ਭਰ ਕੇ, ਦੇਸ਼ ਦਾ ਢਿੱਡ ਭਰ ਕੇ ਆਪਣੀਆਂ ਜ਼ਮੀਨਾਂ ਬੰਜਰ ਕਰ ਲਈਆਂ, ਆਪਣੇ ਲੱਕ ਤੋੜ ਕੇ ਮਿਹਨਤ ਕੀਤੀ। ਅੱਜ ਨਾ ਤਾਂ ਜ਼ਮੀਨਾਂ 'ਚ ਕੁਛ ਹੋ ਰਿਹਾ, ਨਾ ਸਾਨੂੰ ਪੂਰਾ ਖਾਦ ਮਿਲ ਰਿਹਾ, ਜੇ ਮਿਲਦਾ ਤਾਂ ਨਕਲੀ ਕੀਟਨਾਸ਼ਕ ਦਵਾਈਆਂ ਮਿਲ ਰਹੀਆਂ। ਅੱਜ ਸਾਨੂੰ ਬਾਰਡਰਾਂ ਤੇ ਇਸ ਤਰ੍ਹਾਂ ਘੇਰਿਆ, ਪਾਣੀ ਅਸੀਂ ਆਪਣਾ Punjab ਦਾ ਮੁਕਾ ਲਿਆ। ਸਾਡੇ ਘਰ ਦੇ ਵਿੱਚ ਕਿਸੇ ਵੀ ਫੰਕਸ਼ਨ ਹੁੰਦਾ, ਚਾਹੇ ਤੁਹਾਡੇ ਹੋਵੇ ਜਾਂ ਸਾਡੇ ਹੋਵੇ, ਅਸੀਂ ਪਾਣੀ ਮੁੱਲ ਵਾਲਾ ਪੀਣ ਨੂੰ ਮਜਬੂਰ ਹੋ ਗਏ ਆ। ਅਸੀਂ ਬੋਤਲਾਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੇ ਆ। ਥੱਲੜਾ ਪਾਣੀ ਚਾਰ ਸੌ ਫੁੱਟ ਤੇ ਚਲ ਗਿਆ। ਪਰ ਸਾਡੇ Punjab ਦੇ ਲੋਕਾਂ ਨਾਲ ਕਿਉਂ ਵਿਤਕਰਾ ਹੋ ਰਿਹਾ? ਕਿਉਂ ਇਹੋ ਜਿਹਾ ਬਾਰਡਰ ਬੰਨੇ ਆ? ਸਾਡੀ ਤੁਹਾਨੂੰ ਇਹ ਬੇਨਤੀ ਕਰਨ ਆਏ ਆ ਵੀ ਸਾਡੀ ਗੱਲ ਉੱਪਰ ਤੱਕ ਪਹੁੰਚਾਓ, ਜਿਹੜੀ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਇਆ ਜਾਵੇ। ਅਸੀਂ ਦੇਸ਼ ਦੇ ਵਾਸੀ ਆ, ਅਸੀਂ ਕੋਈ ਵਿਤਕਰਾ ਕੋਈ ਓਪਰੇ ਥੋੜੀ ਆ। ਚੁਰਾਨਵੇਂ ਪਰਸੈਂਟ ਸਾਡੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਆ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ। ਅੱਜ ਸਾਡੇ ਨਾਲ ਵਿਤਕਰੇ ਹੋ ਰਹੇ। ਇਹਨਾਂ ਮੰਗਾਂ ਨੂੰ ਸਾਡੀਆਂ ਲੈ ਕੇ ਆਏ ਆ, ਇਹਨਾਂ ਨੂੰ ਸਾਡੇ ਹੱਲ ਕਰਾਓ। ਜੇ ਏਦਾਂ ਮਾਹੌਲ ਰਹੂਗਾ ਤੇ ਫਿਰ ਕਿਵੇਂ, ਕਿੰਨਾ ਚਿਰ ਆਪਾਂ ਲੜਾਈ ਲੜਦੇ ਰਵਾਂਗੇ? ਪਹਿਲਾਂ ਸਾਡਾ ਕਿਸਾਨ ਜਿਹੜਾ, ਪਹਿਲਾਂ ਸਾਡਾ ਨੌਜਵਾਨ Punjab ਦਾ ਅੱਤਵਾਦ ਨੇ ਮਾਰਤਾ, ਫਿਰ ਮੁੜ ਕੇ ਸਾਡਾ ਨੌਜਵਾਨ ਵਿਦੇਸ਼ਾਂ ਨੂੰ ਚਲ ਗਿਆ, ਉਹ ਨਸ਼ਿਆਂ ਨਾਲ ਮਰ ਗਿਆ। ਬਹੁਤ ਸਾਰੀ ਸਰਕਾਰਾਂ ਗੈਂਗਸਟਰ ਕਹਿ ਕੇ ਮਾਰੀ ਜਾ ਰਹੀਆਂ ਆ। ਇਹ ਹਾਲਾਤਾਂ ਨੂੰ ਨਾ ਬਣਾਈਏ। Punjab ਖਾਲੀ ਹੁੰਦਾ ਜਾ ਰਿਹਾ ਹਰ ਘਰ ਦੇ ਵਿੱਚ। ਸਾਨੂੰ ਕੋਈ ਚਿੰਤਾ ਨਹੀਂ, ਬੜੇ ਵਧੀਆ ਮਾਹੌਲ ਵਿੱਚ ਆਪਾਂ ਜ਼ਿੰਦਗੀ Punjab ਦੇ ਲੋਕ ਕੱਟ ਰਹੇ। ਸਾਨੂੰ ਇੱਕੋ ਗੱਲ ਦੀ ਚਿੰਤਾ ਖਾਈ ਜਾ ਰਹੀ, ਘਰ ਦੇ ਵਿੱਚ ਦੋ ਬੰਦੇ ਨੇ, ਇੱਕ ਬੁੱਢਾ ਨੇ, ਇੱਕ ਜੇ ਉਹ ਦੂਆ ਚੱਲ ਜਾਂਦਾ ਤੇ ਜਿਹੜਾ ਇੱਥੇ ਰਹਿ ਜਾਂਦਾ ਉਹਨੂੰ ਬੱਚੇ ਬਾਹਰ ਰਹਿ ਜਾਂਦੇ, ਘਰਾਂ ਦੇ ਘਰ ਖਾਲੀ ਹੋ ਗਿਆ। ਇਹ ਹਾਲਾਤਾਂ ਨੂੰ ਆਪਾਂ ਬਚਾਉਣ ਦੇ ਲਈ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਜ਼ਿੰਮੇਵਾਰੀ ਬਣਦੀ ਆ ਸਭ ਦੀ ਰੱਖਿਆ ਕਰਨੀ। ਜੇ ਉਹ ਨਾ ਰੱਖਿਆ ਕਰੂ ਤਾਂ ਕੌਣ ਕਰੂਗਾ? ਅਸੀਂ ਆਪਣੀਆਂ ਇਹ ਤੁਹਾਡੇ ਕੋਲ ਮੰਗਾਂ ਲੈ ਕੇ ਆਏ ਆ, ਇਹ ਮੰਗਾਂ ਸਾਡੀਆਂ ਪ੍ਰਧਾਨ ਮੰਤਰੀ ਤੱਕ ਪਹੁੰਚਾਈਆਂ ਜਾਣ ਤੇ ਸਾਨੂੰ ਬਾਰਡਰਾਂ ਤੋਂ ਵਾਪਸ ਸਾਨੂੰ ਘਰਾਂ ਨੂੰ ਭੇਜਿਆ ਜਾਵੇ। ਸਾਡੀ ਜਿਹੜੀ ਮਿਹਨਤ ਦੀ ਕਮਾਈ ਆ ਉਹਨਾਂ ਸਾਨੂੰ ਮੁੱਲ ਦਿੱਤਾ ਜਾਵੇ, ਜਿਹੜਾ ਸਾਡਾ ਕਰਜ਼ਾ ਆ ਉਹ ਤੇ ਲੀਕ ਮਾਰੀ ਜਾਵੇ। ਆਹ ਵੱਡੇ ਵੱਡੇ ਮਾਲ ਖੋਲ ਕੇ ਅਡਾਨੀਆਂ ਦੇ ਵਾਸਤੇ ਅਸੀਂ ਸਾਨੂੰ ਪਤਾ ਲੱਗਾ ਛੋਟਾ ਦੁਕਾਨਦਾਰ ਵੀ ਅਸੀਂ ਬਰਬਾਦ ਕਰ ਦਿੱਤਾ, ਅਸੀਂ ਵਪਾਰੀ ਵੀ ਛੋਟਾ ਮਾਰ ਲਿਆ। ਅੱਜ ਇੱਕ ਕਾਊਂਟਰ ਤੇ ਸਾਰਾ ਸਮਾਨ ਮਿਲ ਜਾਂਦਾ, ਜਿੱਥੇ ਸਾਡਾ ਸੌ ਦੁਕਾਨਦਾਰ ਰੋਟੀ ਖਾ ਸਕਦਾ ਸੀਗਾ, ਅੱਜ ਇੱਕ ਕਾਊਂਟਰ ਤੇ ਸਮਾਨ ਮਿਲਦਾ ਅਡਾਨੀਆਂ ਤੇ ਅੰਬਾਨੀਆਂ ਦੇ ਜਿਹੜੇ ਮਾਲ ਆ ਉਹਨਾਂ ਦੇ ਵਿੱਚੋਂ। ਅਸੀਂ ਦੁਕਾਨਦਾਰ ਵੀ ਬਰਬਾਦ ਕਰ ਦਿੱਤਾ ਤੇ ਅਸੀਂ ਕਿਸਾਨ ਵੀ ਬਰਬਾਦ ਕਰਤਾ। ਅਸੀਂ ਬਾਰਾਂ ਘੰਟੇ, ਅੰਗਰੇਜ਼ ਕਮਲਾ ਥੋੜੀ ਸੀ, ਉਹਨੇ ਅੱਠ ਘੰਟੇ ਦਿਹਾੜੀ ਰੱਖੀ ਸੀਗੀ, ਅਸੀਂ ਬਾਰਾਂ ਘੰਟੇ ਦਿਹਾੜੀ ਬਣਾ ਕੇ ਮੁੜ ਕੇ ਫੈਕਟਰੀ ਵਾਲੇ ਬਾਰਾਂ ਘੰਟੇ ਦਿਹਾੜੀ ਕਰਨ ਜਾ ਰਹੇ ਹਾਂ। ਇਹਨਾਂ ਗੱਲਾਂ ਨੂੰ ਲੈ ਕੇ ਆਏ ਆ, ਇਹਨਾਂ ਨੂੰ ਆਪਾਂ ਦੇਖੋ ਮੋਦੀ ਸਰਕਾਰ ਤੱਕ ਪਹੁੰਚਾਓ, ਸਾਡੇ ਜਿਹੜੇ ਮਸਲੇ ਇਹਨਾਂ ਨੂੰ ਹੱਲ ਕਰੋ ਤੇ ਅਸੀਂ ਆਪਣੇ ਘਰਾਂ ਸੁੱਖ ਦੀ ਨੀਂਦ ਨਾਲ ਸੌਂਈਏ ਤੇ ਤੁਸੀਂ ਵੀ ਆਪਣੇ ਵਧੀਆ ਤਰੀਕੇ ਨਾਲ ਘਰਾਂ ਦੇ ਵਿੱਚ ਆਰਾਮ ਦੀ ਜ਼ਿੰਦਗੀ ਬਤੀਤ ਕਰੋ। ਜੇ ਹੁਣ ਅਸੀਂ ਤੁਹਾਡੇ ਰੋਜ਼ ਘਰਾਂ ਦੇ ਮੂਹਰੇ ਆਣ ਕੇ ਧਰਨੇ ਮੁਜ਼ਾਹਰੇ ਲਾਵਾਂਗੇ, ਤੁਸੀਂ ਵੀ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ, ਨਾ ਇੱਧਰਲੇ ਸੁਖੀ ਨਾ ਇੱਧਰਲੇ ਸੁਖੀ। ਇਹ ਸਾਡੀਆਂ ਮੰਗਾਂ ਨੇ, ਇਹਨਾਂ ਨੂੰ ਉੱਪਰ ਤੱਕ ਸਰਕਾਰ ਤੱਕ ਪਹੁੰਚਾਇਆ ਜਾਵੇ ਤੇ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਵੇਂ ਆਪਾਂ ਅੱਗੇ ਵਧੀਆ ਮਾਹੌਲ ਵਿੱਚ Punjab ਦੇ ਲੋਕ ਜੀਨੇ ਆ, ਉੱਦਾਂ ਆਪਣੀ ਜ਼ਿੰਦਗੀ ਬਤੀਤ ਕਰੀਏ। ਇਹ ਸਾਡੀਆਂ ਮੰਗਾਂ ਨੇ, ਉੱਪਰ ਤੱਕ ਪਹੁੰਚਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ,
ਤੁਸੀਂ ਲਿਖਤੀ ਲਿਆਂਦਾ ਮੈਂ
ਨਹੀਂ
ਤੁਹਾਡੀਆਂ ਭਾਵਨਾਵਾਂ ਕੋਈ
ਗੱਲ ਕਰਦੇ
ਆ ਜਾਓ ਅੰਦਰ।
ਨਹੀਂ ਬਾਕੀ ਤੁਸੀਂ ਬਾਹਰ ਆਏ, ਬਹੁਤ ਧੰਨਵਾਦ।
ਬਹੁਤ ਨੁਕਸਾਨ Punjab ਦੇ ਵਾਸੀ ਉਹਨਾਂ ਤੱਕ ਆਵਾਜ਼ ਉਠਾਓ ਸਾਡੀ।
ਬਹੁਤ ਨੁਕਸਾਨ ਆ। ਹੁਣ ਜੇ ਕੋਈ ਨੁਕਸਾਨ ਦੋਨਾਂ ਪੱਖਾਂ 'ਚ ਹੁੰਦਾ, ਆਪਣਾ ਹੀ ਹੁੰਦਾ, ਕਿਸੇ ਦਾ ਨਹੀਂ, ਕਿਸੇ ਬਾਹਰਲੇ ਮੁਲਕ ਦਾ ਨਹੀਂ।
ਹੁਣ ਸੋਮਨਾਥ ਸੋਮਨਾਥ ਨੂੰ ਆਪਾਂ ਕਿੰਨੇ ਚਾਵਾਂ ਨਾਲ ਭੇਜਿਆ ਉਸ ਸਾਰਿਆਂ ਨੂੰ ਪੁੱਛੀਏ, ਪਰ ਉੱਥੇ ਸਾਡੀ ਤਾਂ ਗੱਲ ਹੀ ਨਹੀਂ, ਨਾ ਸਾਡੀ ਨਾ ਮਜ਼ਦੂਰ ਦੀ ਕੀਤੀ, ਨਾ ਦੁਕਾਨਦਾਰ ਦੀ ਕੀਤੀ, ਨਾ ਕਿਸਾਨ।
ਬਹੁਤ ਬਿਲਕੁਲ। ਹਾਰਾ ਨਾਰੇ ਸਾਡੇ Punjab ਦੇ ਜਿਹੜੇ ਹੈਗੇ ਲੀਡਰ, ਹਾਰਾ ਨਾਰੇ ਮਾਰਨ, ਸਾਡੇ ਮਨ ਨੂੰ ਵੀ ਥੋੜੀ ਜਿਹੀ ਹੋਵੇ ਵੀ ਹਾਂ ਹਾਰਾ ਨਾਰਾ ਕਿਤੇ
Punjab ਦੇ ਲੀਡਰ ਤਾਂ
ਵੈਸੇ ਨਾ ਤੁਸੀਂ
ਵੀ ਨਹੀਂ ਵੱਜ ਰਿਹਾ।
ਖੜੇ ਆ।
ਲਿਖਤੀ ਮੈਮੋਰੰਡਮ ਜਿਹੜਾ ਨਾ, ਉਹ ਉਹ ਜਰਾ ਬਿਹਤਰ ਹੁੰਦਾ
ਇਹ ਨਹੀਂ, ਚਲੋ
ਕੋਈ ਲਿਖ ਕੇ ਭੇਜ ਦਿਆਂਗੇ ਆਪਾਂ।
ਝੰਡਾ ਪਲਾਟ।
ਸਾਨੂੰ ਜਥੇਬੰਦੀਆਂ ਜੋ ਸਾਨੂੰ ਐਸਕੇਐਮ ਸਾਨੂੰ ਹਦਾਇਤਾਂ ਸੀ ਉਹਦੇ ਮੁਤਾਬਕ ਆ ਮੀਡੀਆ ਮਰਮੰਡਰ ਹੀ ਆ ਸਾਡਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਠੀਕ
ਇਹ ਇਹ ਤੁਹਾਡੇ ਗੱਲ ਤਾਂ ਦੇਖੋ, ਤੁਸੀਂ ਵੀ ਇਹ ਤੇ
ਬਿਲਕੁਲ।
ਠੀਕ
ਸੁੱਤੇ ਪਏ ਸੁਣੀ ਜਾਂਦੇ ਆ, ਅਸੀਂ ਵੀ ਸੁਣੀ ਜਾਂਦੇ ਆ।
ਹਾਂਜੀ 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 ਹਾਂਜੀ।
ਨਹੀਂ ਨਹੀਂ।